ਪਿਛਲੇ ਦਿਨੀਂ ਪਿੰਡ ਘੁਡਾਣੀ ਕਲਾਂ ਵਿਖੇ ਫਿਜ਼ੀਕਲੀ ਹੈਂਡੀਕੈਪ ਵੈਲਫੇਅਰ ਸੇਵਾ ਸੰਸਥਾ ਰਜਿਸਟਰਡ ਖੰਨਾ ਵੱਲੋਂ ਇੱਕ ਵੋਟਰ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਇਸ ਵੋਟਰ ਜਾਗਰੂਕਤਾ ਕੈਂਪ ਦਾ ਮੁੱਖ ਮਕਸਦ ਜੋ ਫਿਜ਼ੀਕਲੀ ਹੈਂਡੀਕੈਪ ਨੇ, ਜੋ ਸਰੀਰਕ ਤੌਰ ਤੇ ਨੇ ਸਮਰੱਥ ਨਹੀਂ, ਉਸ ਭਾਈਚਾਰੇ ਦੇ ਲੋਕਾਂ ਨੂੰ ਉਹਨਾਂ ਦੇ ਜੋ ਸੰਵਿਧਾਨਕ ਰਾਈਟਸ ਨੇ, ਜੋ ਉਹਨਾਂ ਦੇ ਕਨਸਟੀਟਿਊਸ਼ਨਲ ਰਾਈਟਸ ਨੇ, ਜੋ ਉਹਨਾਂ ਦੇ VOTING rights ਨੇ, ਉਹਨਾਂ ਬਾਰੇ ਉਹਨਾਂ ਨੂੰ ਜਾਗਰੂਕ ਕਰਨਾ ਸੀ। ਇਸ ਮੌਕੇ ਤੇ ਉੱਪਰ ਵੱਖ-ਵੱਖ ਬੁਲਾਰਿਆਂ ਨੇ ਆਏ ਹੋਏ ਜੋ ਸੀਗੇ ਲੋਕ, ਉਹਨਾਂ ਨੂੰ ਸੰਬੋਧਨ ਕੀਤਾ। ਇਸ ਪ੍ਰੋਗਰਾਮ ਦਾ ਆਯੋਜਨ ਡਾਕਟਰ ਰਵਿੰਦਰਪਾਲ ਸ਼ਰਮਾ, ਜੋ ਘੁਡਾਣੀ ਪਿੰਡ ਦੇ ਨਿਵਾਸੀ ਨੇ, ਉਹਨਾਂ ਵੱਲੋਂ ਕੀਤਾ ਗਿਆ ਸੀ ਤੇ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਨੂੰ ਇਹ ਪ੍ਰੋਗਰਾਮ ਆਰਗੇਨਾਈਜ਼ ਕਰਨ ਦੀਆਂ ਹਦਾਇਤਾਂ ਜੋ ਪ੍ਰਸ਼ਾਸਨ ਹੈ, ਉਸ ਵੱਲੋਂ ਦਿੱਤੀਆਂ ਗਈਆਂ ਸਨ। ਇਸ ਪ੍ਰੋਗਰਾਮ ਵਿੱਚ ਤਹਿਸੀਲਦਾਰ ਪਾਇਲ, ਸ਼੍ਰੀ ਮਨੋਜ ਤਿਵਾੜੀ ਅਤੇ ਡਿਸਟ੍ਰਿਕਟ ਵੈਲਫੇਅਰ ਆਫੀਸਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਆਪਣੇ ਵਿਚਾਰ ਆਏ ਹੋਏ ਜੋ ਫਿਜ਼ੀਕਲੀ ਹੈਂਡੀਕੈਪਡ ਕਮਿਊਨਿਟੀ ਨੂੰ ਲੋਕ ਬਿਲੋਂਗ ਕਰਦੇ ਨੇ, ਉਹਨਾਂ ਅੱਗੇ ਰੱਖੇ ਤੇ ਉਹਨਾਂ ਨੂੰ ਇਸ ਗੱਲ ਲਈ ਮੋਟੀਵੇਟ ਕੀਤਾ, ਉਹ ਫਿਜ਼ੀਕਲ ਤੌਰ ਤੇ, ਸਰੀਰਕ ਤੌਰ ਤੇ ਅਸਮਰਥ ਹੋ ਸਕਦੇ ਨੇ, ਪਰ ਉਹਨਾਂ ਦੇ ਜੋ ਰਾਈਟਸ ਨੇ, ਜੋ ਉਹਨਾਂ ਦੇ ਅਧਿਕਾਰ ਨੇ, ਹੋਰ ਨਾਗਰਿਕਾਂ ਵਾਂਗੂ ਉਹਨਾਂ ਦੇ ਜੋ ਰਾਈਟਸ ਨੇ ਤੇ ਉਹਨਾਂ ਨੂੰ ਵੱਧ ਚੜ੍ਹ ਕੇ ਆ ਰਹੀਆਂ ਜੋ ਲੋਕ ਸਭਾ ਇਲੈਕਸ਼ਨਜ਼ ਨੇ, ਉਹਨਾਂ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਦੂਸਰੇ ਪਾਸੇ ਜਦੋਂ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਤਾਂ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਇਸ ਸਮਾਜ ਦੇ ਜੋ ਨੁਮਾਇੰਦੇ ਨੇ, ਉਹਨਾਂ ਵਿੱਚ ਇਸ ਗੱਲ ਦਾ ਰੋਸ ਸੀ ਕਿ ਉਹਨਾਂ ਨੂੰ ਜੋ ਬਣਦੀ ਨੁਮਾਇੰਦਗੀ ਹੈ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਲੋਕ ਸਭਾ ਹੋਵੇ, ਚਾਹੇ ਉਹ ਰਾਜ ਸਭਾ ਹੋਵੇ, ਉੱਥੇ ਨਹੀਂ ਦਿੱਤੀ ਜਾਂਦੀ। ਤੇ ਇਸ ਵਾਰ ਉਹਨਾਂ ਨੇ ਇਸ ਗੱਲ ਦਾ ਫੈਸਲਾ ਕੀਤਾ ਕਿ ਉਹ ਆਪਣੇ ਇੱਕ ਆਜ਼ਾਦ ਉਮੀਦਵਾਰ ਨੂੰ ਲੋਕ ਸਭਾ ਇਲੈਕਸ਼ਨ ਦੇ ਵਿੱਚ ਖੜ੍ਹਾ ਕਰਨਗੇ। ਕੀ ਉਹਨਾਂ ਨੇ ਪੂਰੀ ਗੱਲਬਾਤ ਕੀਤੀ, ਆਓ ਸੁਣਦੇ ਹਾਂ।
ਜਿੰਨੇ ਹੈਂਡੀਕੈਪਟ ਭਰਾ ਨੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਕੀ ਤੁਹਾਡੇ ਮਸਲੇ ਨੇ, ਹਨਾ? ਪ੍ਰੋਬਲਮਸ ਹਰ ਇਨਸਾਨ ਦੀ, ਜਿਹੜਾ ਬੰਦਾ ਪੂਰਾ ਉਹਦੀ ਵੀ ਹੁੰਦੀ ਆ, ਪਰ ਜਿਹੜੇ ਹੈਂਡੀਕੈਪਟ ਵੀਰ ਨੇ, ਇਹਨਾਂ ਦੀ ਤਾਂ ਅਲੱਗ ਤਰ੍ਹਾਂ ਦੀ ਹੁੰਦੀ ਨੇ। ਕਿ ਹਿੰਦੁਸਤਾਨ ਲੈਵਲ ਤੇ, ਪੰਜਾਬ ਲੈਵਲ ਤੇ ਤੁਹਾਡੇ ਜਿਹੜੇ ਮਸਲੇ, ਤੁਹਾਡੀਆਂ ਸਮੱਸਿਆਵਾਂ, ਕੀ ਉਹ ਸਾਰੀਆਂ ਹੱਲ ਹੋ ਗਈਆਂ? ਜੇ ਨਹੀਂ ਹੋਈਆਂ ਸਰਕਾਰਾਂ ਵੱਲੋਂ, ਤਾਂ ਤੁਹਾਡਾ ਅਗਲਾ ਸਟੈਪ ਕੀ ਹੈ?
ਸਰ, ਇਸ ਤਰ੍ਹਾਂ ਕਈ ਪਾਰਟੀਆਂ ਆਈਆਂ ਤੇ ਕਈ ਗਈਆਂ। ਹਰ ਪਾਰਟੀ ਵੱਲੋਂ ਇੱਕ ਹੈਂਡੀਕੈਪ ਨੂੰ ਲੋਲੀਪੌਪ ਦਿੱਤਾ ਜਾਂਦਾ ਕਿ ਤੁਸੀਂ ਵੋਟਾਂ ਪਾਓ ਤੇ ਵੋਟਾਂ ਦੇ ਵਿੱਚ ਤੁਹਾਨੂੰ ਆਉਣ ਵਾਲੇ ਟਾਈਮ ਤੇ ਪੈਨਸ਼ਨਾਂ ਵੀ ਵਧਾਈਆਂ ਜਾਣਗੀਆਂ, ਤੁਹਾਨੂੰ ਹਰ ਸੁਵਿਧਾ ਦਿੱਤੀ ਜਾਊਗੀ। ਇੱਥੇ ਤੱਕ ਕਿ ਹੈਂਡੀਕੈਪ ਨੂੰ ਜਿਹੜੀਆਂ ਮਿਲਣ ਵਾਲੀਆਂ ਸਹਾਇਤਾ, ਉਹਨਾਂ ਦਾ ਨਹੀਂ ਪਤਾ ਕਿ ਸਾਨੂੰ ਕੀ ਯੋਜਨਾਵਾਂ ਮਿਲ ਰਹੀਆਂ, ਕੀ ਨਹੀਂ ਮਿਲ ਰਹੀਆਂ।
ਤੇ ਉਹਦੇ ਲਈ ਇਸ ਤਰ੍ਹਾਂ ਆ ਕਿ ਸਾਨੂੰ ਮਜਬੂਰਨ ਅੱਜ ਲੋਕ ਸਭਾ 'ਚ ਇਲੈਕਸ਼ਨ ਹੋ ਰਹੇ ਆ, ਉਹਨਾਂ ਇਲੈਕਸ਼ਨਾਂ ਦੇ ਵਿੱਚ ਮਜਬੂਰਨ ਸਾਨੂੰ ਇਲੈਕਸ਼ਨਾਂ 'ਚ ਖੜ੍ਹਨਾ ਪੈ ਰਿਹਾ, ਕਿਉਂਕਿ ਸਾਡੀ ਮਜਬੂਰੀ, ਸਾਡਾ ਸ਼ੌਂਕ ਨਹੀਂ ਹੈਗਾ ਇਲੈਕਸ਼ਨ ਲੜਨ ਦਾ, ਕਿਉਂਕਿ ਸਾਡੀ ਮਜਬੂਰੀ ਇਹ ਹੈ ਕਿ ਸਾਡੀ ਸੁਣਵਾਈ ਹੈ ਨਹੀਂ ਕਿਸੇ ਦਫ਼ਤਰ ਦੇ ਵਿੱਚ।
ਤੁਹਾਡੇ ਚੋਂ ਕੌਣ ਇਲੈਕਸ਼ਨ ਲੜ ਰਿਹਾ ਤੇ ਕਿੱਥੋਂ ਲੜੋਗੇ ਤੁਸੀਂ?
ਸਰ, ਮੇਰੇ ਹੈਂਡੀਕੈਪ ਭਾਈਚਾਰੇ ਵੱਲੋਂ ਲੁਧਿਆਣੇ ਦੇ ਵਿੱਚੋਂ ਇਹਨਾਂ ਨੇ ਮੈਨੂੰ ਮੋਹਰੇ ਕੀਤਾ ਹੋਇਆ ਕਿ ਤੁਸੀਂ ਲੋਕ ਸਭਾ ਦੇ ਇਲੈਕਸ਼ਨ ਲੜੋ।
ਤੇ ਤੁਸੀਂ ਆਜ਼ਾਦ ਤੌਰ ਤੇ?
ਹਾਂਜੀ ਸਰ, ਮੈਂ ਆਜ਼ਾਦ ਲੜੂੰਗਾ, ਲੋਕ ਸਭਾ ਦੇ ਇਲੈਕਸ਼ਨ ਆਜ਼ਾਦ ਲੜਨੇ ਆ।
ਕੀ ਲੈ ਕੇ ਚੱਲੋਗੇ, ਤੁਹਾਡਾ ਨਿਸ਼ਾਨਾ ਕੀ ਹੈ, ਕਾਹਦੇ ਲਈ?
ਸਰ, ਸਾਡਾ ਹੈਗਾ ਕਿ ਇੱਕ ਜਿਹੜਾ ਗਰੀਬ ਆਦਮੀ ਆ, ਇੱਕ ਹੈਂਡੀਕੈਪ ਆ, ਆਮ ਲੋਕ। ਆਮ ਲੋਕ ਕੌਣ? ਆਮ ਲੋਕ ਅਸੀਂ ਹੈਂਡੀਕੈਪ ਆ, ਅਸੀਂ ਆਮ ਲੋਕ ਆ। ਸਾਡੀ ਨਾ ਕਿਸੇ ਦਫ਼ਤਰ 'ਚ ਸੁਣਵਾਈ ਆ। ਜੇ ਅਸੀਂ ਕਿਸੇ ਦਫ਼ਤਰ 'ਚ ਜਾਂਦੇ ਆ ਤਾਂ ਸਾਨੂੰ ਮਜਬੂਰਨ ਜਿਹੜੇ ਲੋਕ ਪਾਰਟੀਆਂ ਦੇ ਨੁਮਾਇੰਦੇ ਆ, ਉਹ ਆਪਣੀਆਂ ਸਿਫਾਰਸ਼ਾਂ ਲੈ ਕੇ ਜਾਂਦੇ ਆ ਤੇ ਉਹਨਾਂ ਦੀ ਸੁਣਵਾਈ ਹੁੰਦੀ ਆ। ਸਾਨੂੰ ਕਹਿੰਦੇ 2 ਮਿੰਟ ਬਹਿ ਜਾਓ, 2 ਮਿੰਟ ਬਾਅਦ ਕਹਿੰਦੇ ਆ ਕੱਲ੍ਹ ਨੂੰ ਆ ਜਿਓ। ਉਹ ਕੋਈ ਸੁਣਵਾਈ ਨਹੀਂ ਹੈਗੀ, ਕਿਉਂਕਿ ਸਾਡੀ ਅੱਜ ਮਜਬੂਰੀ ਬਣ ਗਈ ਆ। ਮਜਬੂਰੀ ਦਾ ਸਰਕਾਰਾਂ ਵੀ ਫਾਇਦਾ ਚੁੱਕ ਰਹੀਆਂ ਆ, ਵੋਟਾਂ ਮੰਗਦੀਆਂ। ਉਸ ਤੋਂ ਬਾਅਦ ਸਾਨੂੰ ਕੋਈ ਯੋਜਨਾਵਾਂ ਦੇ ਵਿੱਚ ਨਾ ਕੋਈ ਸਹਾਇਤਾ ਮਿਲਦੀ ਆ, ਨਾ ਸਹੂਲਤ ਮਿਲਦੀ ਆ।
ਤੁਹਾਨੂੰ ਲੱਗਦਾ ਵੀ ਇਹੋ ਜਿਹੇ ਪ੍ਰੋਸੈਸ ਜਦੋਂ ਇਲੈਕਸ਼ਨ ਹੁੰਦੀ ਆ, ਕਿੱਡੇ ਵੱਡੇ ਖਰਚੇ ਨੇ, ਵੱਡੇ ਸਾਧਨਾਂ ਦੀ ਲੋੜ ਪੈਂਦੀ ਆ, ਤੇ ਇਹੋ ਜਿਹੇ ਹਾਲਾਤਾਂ 'ਚ ਤੁਸੀਂ ਕਿਵੇਂ ਸਰਵਾਈਵ ਕਰੋਗੇ?
ਸਰ, ਇਹ ਜਿਹੜੀ ਤੁਸੀਂ ਸਵਾਲ ਕੀਤਾ, ਇਹ ਮੈਨੂੰ ਆਮ ਜਨਤਾ ਨੇ ਵੀ ਕੀਤਾ। ਜਿਹੜੇ ਮਤਲਬ ਹੀਣੇ ਨਹੀਂ, ਅੰਗਹੀਣ ਨਹੀਂ ਹੈਗੇ, ਉਹਨਾਂ ਮੈਂ ਪੰਜ ਸੱਤ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹੀ ਸਵਾਲ ਕੀਤਾ ਕਿ ਇਹ ਜਿਹੜਾ ਪੈਸਾ, ਬਿਨਾਂ ਪੈਸੇ ਤੋਂ ਤੁਸੀਂ ਵੋਟ ਨਹੀਂ ਜਿੱਤ ਸਕਦੇ। ਸਰ, ਸਾਡਾ ਮਤਲਬ ਮਕਸਦ ਹੈਗਾ ਆ ਕਿ ਜਿਹੜੇ ਸਾਨੂੰ ਧੱਕੇ ਪੈਂਦੇ ਆ, ਗੌਰਮੈਂਟਾਂ ਮਾਰਦੀਆਂ ਆ, ਸਾਨੂੰ ਮਜਬੂਰਨ ਇਲੈਕਸ਼ਨ ਲੜਨੇ ਪੈ ਰਹੇ, ਅਸੀਂ ਚੱਲ ਫਿਰ ਨਹੀਂ ਸਕਦੇ। ਤੇ ਇਹ ਜਨਤਾ ਨੇ ਦੇਖਣਾ ਆ ਕਿ ਅਸੀਂ ਜੋ ਸਰਕਾਰਾਂ ਕਰਦੀਆਂ ਆ ਰਹੀਆਂ ਆ, ਕਿ ਇਹ ਲੋਕਾਂ ਦੀ ਅਸੀਂ ਸਹਾਇਤਾ ਕਰਨੀ ਆ ਜਾਂ ਨਹੀਂ ਕਰਨੀ। ਤੇ ਇੱਕ ਨੰਬਰ 2 ਤੁਸੀਂ ਪੈਸੇ ਦੀ ਗੱਲ ਕਰੀਏ, ਨਾ ਸਾਡੇ ਕੋਲ ਪੈਸਾ ਹੈਗਾ ਤੇ ਨਾ ਸਰ।
ਨਾਲ ਹੀ ਦੱਸ ਦਿਓ ਨਾ। ਕੀ ਨਾਮ ਹੈ ਭਾਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਜੀ, ਸਭ ਏਕ ਨੋ ਦਿਵਿਆਂਗ ਵੈਲਫੇਅਰ ਸੁਸਾਇਟੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਤੇ ਜਿਹੜੀਆਂ ਸਰਕਾਰਾਂ ਆਈਆਂ ਸੀ, ਆਮ ਪਾਰਟੀਆਂ ਸਰਕਾਰ ਪਿਛਲੇ ਸਾਲ 2 ਸਾਲਾਂ ਤੋਂ ਕੰਮ ਕਰ ਰਹੀ ਹੈ ਤੇ ਅਸੀਂ ਦਿਵਿਆਂਗ ਵਰਗ ਦੇ ਨੇ ਉਹਨਾਂ ਦਾ ਵੱਧ ਤੋਂ ਵੱਧ ਅਸੀਂ ਉਹਨਾਂ ਦਾ ਸਾਥ ਦਿੱਤਾ, ਬਲਕਿ ਅਸੀਂ ਉਹਨਾਂ ਦੀ ਫੁੱਲ ਸਪੋਰਟ ਕੀਤੀ ਸਾਡੇ ਹੈਂਡੀਕੈਪ ਵਰਗ ਨੇ। ਪਰ ਫਿਰ ਵੀ ਸਰਕਾਰ ਨੇ ਸਾਡੇ ਹੈਂਡੀਕੈਪ ਵਰਗ ਦਾ ਕੋਈ ਮੁੱਲ ਨਹੀਂ ਪਾਇਆ, ਬਲਕਿ ਅਸੀਂ ਦੋ ਤਿੰਨ ਚਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ ਤੇ ਬੀਬੀ ਬਲਜੀਤ ਕੌਰ ਜਿਹੜੀ ਸਮਾਜਿਕ ਸੁਰੱਖਿਆ ਅਫਸਰ ਨੇ ਤੇ ਕੁਲਦੀਪ ਸਿੰਘ ਧਾਲੀਵਾਲ, ਸਰਬਜੀਤ ਚੀਮਾ ਸਾਹਿਬ, ਉਹਨਾਂ ਦਾ ਮੀਟਿੰਗਾਂ ਵੀ ਹੋ ਚੁੱਕੀਆਂ। ਪਰ ਉਹਨਾਂ ਦਾ ਮੀਟਿੰਗਾਂ ਦਾ ਸਾਨੂੰ ਹੌਸਲਾ ਕਿਹਾ ਵੀ ਤੁਹਾਡੀ ਪੈਨਸ਼ਨ 2500 ਕੀਤੀ ਜਾਵੇਗੀ ਤੇ ਜਿਹੜੇ ਸਾਡੇ ਪੜ੍ਹੇ ਲਿਖੇ ਸਾਡੇ ਵਰਗ ਦੇ ਭਰਾ ਨੇ ਤੇ ਉਹਨਾਂ ਨੂੰ ਜੋ ਥੋੜ੍ਹਾ ਖਾਲੀ ਬੈਕਲੋਗ ਪਿਆ ਉਹ ਮਤਲਬ ਜਲਦੀ ਭਰਿਆ ਜਾਏਗਾ। ਪਰ ਉਹ ਉਹਨਾਂ 'ਤੇ ਕੋਈ ਬਸ ਗੱਲਾਂ ਹੋ ਗਈਆਂ, ਪਰ ਕੋਈ ਵਿਚਾਰ ਨਹੀਂ ਕੀਤਾ ਗਿਆ, ਬਸ ਗੱਲਾਂ ਹੀ ਰਹਿ ਗਈਆਂ ਜੀ ਵਿੱਚ ਉਹ।
ਕੀ ਕਰੋਗੇ ਫਿਰ ਤੁਸੀਂ ਹੁਣ ਲੋਕ ਸਭਾ ਚੋਣਾਂ ਆ ਗਈਆਂ ਜੀ ਸਿਰ ਤੇ, ਹੈਂ?
ਤੇ ਹੁਣ ਜੀ ਅਸੀਂ ਲੋਕ ਸਭਾ ਸਾਡਾ ਅਸੀਂ ਹੈਂਡੀਕੈਪ ਵਰਗ ਵੱਲੋਂ ਆਪਣਾ ਸਾਡਾ ਬਲਵਿੰਦਰ ਸਿੰਘ ਬਿੱਟਾ, ਅਸੀਂ ਇਹਨੂੰ ਮਤਲਬ ਆਜ਼ਾਦ ਉਮੀਦਵਾਰ ਖੜ੍ਹਾ ਕੀਤਾ ਵਾ। ਇਹ ਸਰਕਾਰ ਸਾਡੀ ਸੁਣਦੀ ਨਹੀਂ, ਸਾਡੇ ਹੈਂਡੀਕੈਪ ਵਰਗ ਦੀ ਬਿਲਕੁਲ ਵੀ ਸੁਣਵਾਈ ਨਹੀਂ ਹੈਗੀ।
ਕੀ ਨੇ ਤੁਹਾਡੀਆਂ ਮੇਨ ਮੰਗਾਂ ਜਾਂ ਸਮੱਸਿਆਵਾਂ ਨੇ ਜਿਹੜੀਆਂ?
ਸਾਡੀਆਂ ਇਹ ਸਮੱਸਿਆ ਸਾਨੂੰ ਸਾਡਾ ਅਸੀਂ ਪੜ੍ਹੇ ਲਿਖੇ, ਜਿਹੜੇ ਸਾਡੇ ਹੈਂਡੀ ਭੈਣ ਭਰਾ ਪੜ੍ਹੇ ਲਿਖੇ ਨੇ, ਉਹਨਾਂ ਨੂੰ ਜੋ ਵੀ ਸਾਡੀਆਂ ਨੌਕਰੀਆਂ, ਪੜ੍ਹਿਆ ਲਿਖਿਆ ਤਾਂ ਨੌਕਰੀਆਂ ਦਿੱਤੀਆਂ ਜਾਵੇ। ਸਾਡਾ ਕਿੰਨਾ ਬੈਕਲੌਗ ਖਾਲੀ ਪਿਆ ਵਾ ਤੇ ਜਿਹੜੇ ਸਾਡੇ ਭੈਣ ਭਰਾ ਨਹੀਂ ਚੱਲ ਫਿਰ ਸਕਦੇ, ਜਿਹੜੇ ਮਤਲਬ ਅਨਪੜ੍ਹ ਨੇ, ਤੇ ਉਹਨਾਂ ਲਈ ਕੋਈ ਰੁਜ਼ਗਾਰ ਲਈ 2 ਲੱਖ ਰੁਪਈਆ ਦਾ ਲੋਨ ਬਿਨਾਂ ਗਰੰਟੀ ਤੋਂ ਔਰ ਬਿਨਾਂ ਇੰਟਰਸਟ ਤੋਂ ਦਿੱਤਾ ਜਾਵੇ ਤੇ ਹੋਰ ਜਾਂ ਈ ਰਿਕਸ਼ਾ ਵਗੈਰਾ ਜਿਹਦਾ ਹੈਂਡੀਕੈਪ ਆਪਣਾ ਰੁਜ਼ਗਾਰ ਚਲਾ ਸਕੇ, ਜਾਂ ਜਿਹੜੀਆਂ ਸਾਡੀਆਂ ਭੈਣਾਂ ਨੇ ਮਤਲਬ ਦਰਜੀ ਦਾ ਕੰਮ ਸਿੱਖਿਆ ਹੋਇਆ ਜਾਂ ਉਹਨਾਂ ਨੂੰ ਕੋਈ ਲੋਨ ਦਿੱਤਾ ਜਾਵੇ, ਉਹਦੇ ਮੁਤਾਬਕ ਜੋ ਆਪਣਾ ਮਾੜਾ ਮੋਟਾ ਆਪਣਾ ਸਿਲਾਈ ਦਾ ਕੰਮ ਕਰ ਸਕੇ ਤੇ ਆਪਣਾ ਰੁਜ਼ਗਾਰ ਆਪਣੇ ਬੱਚਿਆਂ ਨੂੰ ਪਾਲ ਸਕਣ। ਬਲਕਿ 1500 ਰੁਪਏ ਪੈਨਸ਼ਨ ਨਾਲ ਤਾਂ ਬਿਲਕੁਲ ਗੁਜ਼ਾਰਾ ਨਹੀਂ ਹੁੰਦਾ ਜੀ। ਤੁਸੀਂ ਜਾਣਦੇ ਹੋ, 1500 ਦਾ ਅੱਜ ਕੱਲ੍ਹ 1000 900 ਰੁਪਏ ਦਾ ਸਿਲੰਡਰ ਹੀ ਆ ਜਾਂਦਾ ਤੇ ਉਹਦੇ ਵਿੱਚ ਕੀ ਆਪਣੇ ਬੱਚੇ ਨੂੰ ਪੜ੍ਹਾਵਾਂਗੇ ਤੇ ਕੀ ਆਪਾਂ ਖਵਾਵਾਂਗੇ? ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਆ ਤੇ ਮਾਨ ਸਰਕਾਰ ਬਿਲਕੁਲ ਨਹੀਂ ਸੁਣ ਰਹੀ, ਸਾਡੀਆਂ ਪੈਨਸ਼ਨਾਂ ਨਹੀਂ ਵਧਾ ਰਹੀ ਤੇ ਹੈਂਡੀਕੈਪ ਜੋ ਆਪਣੀ ਜ਼ਿੰਦਗੀ ਬੜੀ ਮੁਸ਼ਕਲ ਨਾਲ ਗੁਜ਼ਾਰ ਰਿਹਾ ਵਾ ਜੀ, 1500 'ਚ ਗੁਜ਼ਾਰਾ ਨਹੀਂ ਹੋ ਪਾ ਰਿਹਾ ਸਾਡਾ। ਸੋ ਅਸੀਂ ਤਾਂ ਇਹੀ ਕਹਿੰਦੇ ਆ, ਪਰ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਊਗੀ ਤਾਂ ਅਸੀਂ 2500 ਰੁਪਈਆ ਪੈਨਸ਼ਨ ਕਰਾਂਗੇ, ਪਰ ਉਹਨਾਂ ਦਾ ਵਾਅਦਾ ਇਹ ਬਸ ਜੀ ਝੂਠੇ ਰਹਿ ਗਿਆ। ਮਾਨ ਸਰਕਾਰ ਹੈਂਡੀਕੈਪ ਵਰਗ ਬਾਰੇ ਬਿਲਕੁਲ ਨਹੀਂ ਸੋਚਦੀ। ਸਾਡੀਆਂ ਮੁਸ਼ਕਲਾਂ ਨਹੀਂ ਆ ਰਹੀਆਂ ਵਾ ਤੇ ਨਾ ਅਸੀਂ ਚੰਗੀ ਤਰ੍ਹਾਂ ਸਕੂਲ ਜਾ ਸਕਦੇ ਨੇ। ਚਲੋ ਸਾਡੀ ਤਾਂ ਪੜ੍ਹਾਈ ਖਤਮ ਹੋ ਗਈ। ਜਿਹੜੇ ਸਾਡੇ 1980 82 ਤੋਂ ਲੈ ਕੇ ਹੈਂਡੀਕੈਪ ਵਰਗ ਆ, ਉਸ ਤੋਂ ਬਾਅਦ ਤਾਂ ਜੀ ਜੋ ਵੀ ਮਤਲਬ ਪੋਲੀਓ ਦੇ ਕੋਈ ਅੱਧਾ ਕੇਸ ਨਹੀਂ ਆਇਆ ਗਾ ਤੇ ਦਵਾਈਆਂ ਵਗੈਰਾ ਚੱਲ ਗਈਆਂ। ਹੁਣ ਤਾਂ ਥੋੜ੍ਹੀ ਜਿਹੀ ਜਨਸੰਖਿਆ ਰਹਿ ਗਈ ਹੈਂਡੀਕੈਪ ਵਰਗ ਦੀ, ਪਰ ਫਿਰ ਵੀ ਮਾਨ ਸਰਕਾਰ ਨੂੰ ਸੋਚਣਾ ਚਾਹੀਦਾ ਸਾਡੇ ਹੈਂਡੀਕੈਪ ਵਰਗ ਬਾਰੇ ਤੇ ਵੀ ਸਾਡਾ ਪੂਰਾ ਪੂਰਾ ਸਹਿਯੋਗ ਕਰੇ ਸਾਡੇ।